ਕਿ ਜਿਵੇਂ PSTET ਦਾ ਪੇਪਰ 1 ਦਸੰਬਰ ਨੂੰ ਹੋਣ ਜਾ ਰਿਹਾ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸ਼ੁਭਕਾਮਨਾ ਹੈਗੀਆਂ ਤੇ ਸਾਰਿਆਂ ਨੂੰ ਬੈਸਟ ਆਫ ਲੱਕ ਹੈਗਾ। ਸੋ PSTET ਵਾਸਤੇ ਇੱਕ ਬਹੁਤ ਜਿਹੜਾ ਆਸਾਨ ਤਰੀਕਾ ਦੇ ਦਿੱਤਾ ਗਿਆ ਹੈ ਡਿਪਾਰਟਮੈਂਟ ਵੱਲੋਂ। ਤੁਸੀਂ ਦੇਖਦੇ ਹੋ, ਇੱਕ ਨਿਊ ਜਿਹੜਾ ਇਹਨਾਂ ਨੇ ਇੱਥੇ ਲਿੰਕ ਜੋੜ ਦਿੱਤਾ ਗਿਆ। ਇਹ ਕੀ ਹੈਗਾ, ਪ੍ਰੋਪਰ ਤੁਹਾਨੂੰ ਦੱਸਦੇ ਹਾਂ ਵੀ। ਇਹ ਦੇਖੋ, ਐਗਜ਼ਾਮ ਸੈਂਟਰ ਲੋਕੇਟਰ ਵੀ। ਬਹੁਤ ਸਾਰੇ ਸਟੂਡੈਂਟਾਂ ਨੂੰ ਇਹ ਨਹੀਂ ਪਤਾ ਲੱਗਦਾ ਸਾਡਾ ਐਗਜ਼ਾਮ ਕਿੱਥੇ ਹੈ। ਮੰਨ ਲਓ ਉੱਥੇ ਜਾਂ ਇਕੱਲਾ ਡਿਸਟ੍ਰਿਕਟ ਲਿਖਿਆ ਹੋਇਆ ਸੀ, ਸਕੂਲ ਦਾ ਨਹੀਂ ਪਤਾ ਲੱਗਦਾ ਸੀ ਸਕੂਲ ਕਿਹੜਾ ਹੈ, ਠੀਕ ਹੈ। ਜੇ ਹੋ ਸਕਦਾ ਵੀ ਸਕੂਲ ਪ੍ਰਾਈਵੇਟ ਹੈ, ਸਰਕਾਰੀ ਹੈ, ਇੱਦਾਂ ਕੋਈ ਐਗਜ਼ੈਕਟ ਚੀਜ਼ਾਂ ਜਿਹੜੀਆਂ ਨਹੀਂ ਲਿਖੀਆਂ ਹੋਈਆਂ ਸੀ। ਬਹੁਤ ਸਾਰਿਆਂ ਨੂੰ ਸਮੱਸਿਆ ਆ ਰਹੀ ਸੀ, ਸਕੂਲ ਐਮੀਨੈਂਸ ਲਿਖ ਦਿੰਦੇ ਜਾਂ ਸਿੱਧਾ ਇੱਦਾਂ ਕੁਝ ਲਿਖਿਆ ਹੋਈਆਂ ਸਾਰੀਆਂ ਚੀਜ਼ਾਂ। ਪਰ ਹੁਣ ਤੁਸੀਂ ਵੈਬਸਾਈਟ ਤੇ ਜਾਓਗੇ, ਵੈਬਸਾਈਟ ਤੇ ਜਾ ਕੇ ਇੱਕ ਆਹ ਨਵੀਂ ਆਪਸ਼ਨ ਆਈ ਆ। ਇਹ ਨਵੀਂ ਆਪਸ਼ਨ ਹੁਣੇ ਆਈ ਹੈ ਵੀ ਕਹਿੰਦੇ ਐਗਜ਼ਾਮ ਸੈਂਟਰ ਲੋਕੇਟਰ। ਇਹ 'ਤੇ ਕਲਿੱਕ ਕਰੋ ਵੀ। ਕਲਿੱਕ ਕਰੋਗੇ, ਜਿਹੜੇ ਜਿਹੜੇ ਡਿਸਟ੍ਰਿਕਟ ਤਾਂ ਹਰੇਕ ਦਾ ਹੀ ਲਿਖਿਆ ਹੋਊਗਾ, ਡਿਸਟ੍ਰਿਕਟ ਦਾ ਲਿਖਿਆ ਹੋਊਗਾ ਨਾ, ਜਿਹੜੇ ਡਿਸਟ੍ਰਿਕਟ ਤੁਹਾਡਾ ਐਗਜ਼ਾਮ ਹੈਗਾ ਤੁਸੀਂ ਭਰ ਦੋਗੇ। ਮੰਨ ਲਓ ਆਪਣਾ ਮਾਨਸਾ ਡਿਸਟ੍ਰਿਕਟ ਹੈ, ਮੈਂ ਮਾਨਸਾ ਇੱਥੇ ਕਲਿੱਕ ਕਰ ਲੈਂਦਾ ਵੀ। ਮਾਨਸਾ ਕਲਿੱਕ ਕਰ ਲਿਆ ਵੀ, ਮਾਨਸਾ ਦੇ ਇੱਥੇ ਸਬਮਿਟ ਕਰ ਦੋਗੇ। ਸਬਮਿਟ ਕਰੋਗੇ, ਨਾਲ ਦੀ ਨਾਲ ਮਾਨਸਾ ਦੇ ਵਿੱਚ 14 ਸਕੂਲਾਂ ਦੇ ਵਿੱਚ ਜਿਹੜਾ ਐਗਜ਼ਾਮ ਸ਼ੋਅ ਹੋ ਰਿਹਾ ਵੀ 14 ਸਕੂਲਾਂ 'ਚ ਮਾਨਸਾ ਜ਼ਿਲ੍ਹੇ 'ਚ ਜਿਹੜੇ ਐਗਜ਼ਾਮ ਹੋਣਾ, ਤੁਸੀਂ ਦੇਖਦੇ ਹੋ ਸਾਰੇ ਸਕੂਲਾਂ ਦੇ ਨਾਮ ਆ ਗਏ। ਹੁਣ ਇੱਥੇ ਜਿਹੜਾ ਤੁਹਾਡਾ ਸਕੂਲ ਹੋਊਗਾ ਵੀ, ਕਿਉਂਕਿ ਸਕੂਲ ਦਾ ਸੈਂਟਰ ਕੋਡ ਲਿਖਿਆ ਹੋਊਗਾ, ਸੈਂਟਰ ਕੋਡ ਤੁਹਾਡੇ ਐਗਜ਼ਾਮ ਤੇ ਵੀ ਲਿਖਿਆ ਹੋਊਗਾ, ਐਡਮਿਟ ਕਾਰਡ ਤੇ ਵੀ ਹੋਊਗਾ, ਇੱਥੇ ਵੀ ਲਿਖਿਆ ਹੋਇਆ, ਠੀਕ ਹੈ। ਤਾਂ ਇੱਥੇ ਨਾ ਫੋਨ ਨੰਬਰ ਵੀ ਦਿੱਤੇ, ਨਾਲ ਤੁਸੀਂ ਪਤਾ ਕਰ ਸਕਦੇ ਹੋ। ਤੇ ਇਹ ਤੁਸੀਂ ਕਰਨਾ ਕੀ, ਜਿਵੇਂ ਲੋਕੇਸ਼ਨ ਤੇ ਕਿਵੇਂ ਪੁੱਜਣਾ, ਬਸ ਇੱਥੇ ਮੰਨ ਲਓ ਕੋਈ ਵੀ ਸਕੂਲ ਤੁਸੀਂ ਸਰਚ ਕਰੋਗੇ ਤੇ ਇੱਥੇ ਲਿਖਿਆ ਹੋਇਆ ਸਾਰਾ। ਜਿਵੇਂ ਇੱਥੇ ਗਰਲ ਸਕੂਲ ਬੁਢਲਾਡਾ, ਮੈਂ ਇਹ ਮੇਨ ਹੀ ਤੁਹਾਨੂੰ ਦੱਸਦਾ, ਆਪਣੇ ਬੁਢਲਾਡੇ ਦੇ ਵਿੱਚ ਮੇਨ ਗਰਲ ਸਕੂਲ ਜਮਾ ਬਿਲਕੁਲ ਫੁਫਾਰਾ ਚੌਂਕ ਦੇ ਕੋਲ ਪੈਂਦਾ ਹਨਾ। ਇੱਥੇ ਜਦੋਂ ਕਲਿੱਕ ਕਰੋਗੇ ਤਾਂ ਕਲਿੱਕ ਕਰੋਗੇ ਵੀ ਤੁਹਾਡੇ ਸਾਹਮਣੇ ਇਸ ਤਰ੍ਹਾਂ ਮੈਪ ਖੁੱਲ ਜਾਏਗਾ, ਐਟੋਮੈਟਿਕ ਤੁਹਾਨੂੰ ਲੋਕੇਸ਼ਨ ਤੇ ਲੈ ਜਾਏਗਾ ਵੀ ਐਟੋਮੈਟਿਕ ਜਿੱਥੇ ਸਕੂਲ ਹੋਊਗਾ ਉੱਥੇ ਤੁਹਾਨੂੰ ਲੋਕੇਸ਼ਨ ਤੇ ਲੈ ਜਾਏਗਾ। ਇਹ ਸਾਰਿਆਂ ਵਾਸਤੇ ਇੱਕ ਖੁਸ਼ਖਬਰੀ, ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਜਿਨ੍ਹਾਂ ਨੂੰ ਇਹ ਟੈਨਸ਼ਨ ਸੀ ਸਾਡਾ ਸਕੂਲ ਕਿਵੇਂ ਲੱਭੂਗਾ, ਕਿੱਥੇ ਆ, ਐਗਜ਼ਾਮ ਸੈਂਟਰ ਦਾ ਕਲੀਅਰਟੀ ਨਹੀਂ ਸੀ, ਤਾਂ ਆਪਣਾ ਹੁਣੇ ਹੀ ਵੈਬਸਾਈਟ ਤੇ ਜਾਓ, ਆਪਣਾ ਡਿਸਟ੍ਰਿਕਟ ਭਰੋ ਤੇ ਉੱਥੇ ਜਿੰਨੇ ਐਗਜ਼ਾਮ ਸੈਂਟਰ ਹੈਗੇ ਆ ਉਹ 'ਤੇ ਕਲਿੱਕ ਕਰੋ, ਤੁਹਾਨੂੰ ਸਾਰੀ ਦੀ ਲੋਕੇਸ਼ਨ ਮਿਲ ਜਾਊਗੀ, ਕਿੰਨਾ ਕਿੱਥੇ ਦੂਰ ਆ ਤੁਹਾਡੇ ਤੋਂ, ਕਿੰਨਾ ਉਹ ਕਿਸੇ ਸ਼ਹਿਰ ਤੋਂ ਦੂਰ ਆ, ਕਿਵੇਂ ਤੁਸੀਂ ਉੱਥੇ ਜਾ ਸਕਦੇ ਹੋ, ਸਾਰੀ ਜਾਣਕਾਰੀ ਤੁਹਾਨੂੰ ਮਿਲ ਜਾਏਗੀ। ਸੋ ਇਹ ਜਾਣਕਾਰੀ ਸੀ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਠੀਕ ਹੈ। ਵੈਬਸਾਈਟ ਤੇ ਸਾਰਾ ਕੁਝ ਪਾ ਦਿੱਤਾ ਗਿਆ। ਧੰਨਵਾਦ ਵੀ। ਤੇ ਇਸ ਤੋਂ ਇਲਾਵਾ ਅੱਜ ਆਪਣੇ ਚੈਨਲ ਦੇ ਉੱਪਰ ਜਿਹੜੀ ਮੈਰਾਥਨ ਕਲਾਸ ਹੋਣ ਵਾਲੀ ਹੈ 2:30 ਵਜੇ CDP ਦੀ, ਉਹ ਜ਼ਰੂਰ ਕਰਨੀ ਹੈ। Thank you.